ਦੋਸਤੋ, ਪੰਜਾਬ ਦੇ ਵਿੱਚ ਨਾ ਇੱਕ ਬਹੁਤ ਵੱਡਾ ਅ, ਜਿਹਨੂੰ ਕਹਿੰਦੇ ਕਿ ਸ਼ੋਰ ਮਚਾਇਆ ਜਾ ਰਿਹਾ ਭਗਵੰਤ ਮਾਨ ਸਰਕਾਰ ਵੱਲੋਂ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਕਰਤਾ ਪੰਜਾਬ। ਪੂਰੇ ਬੋਰਡ ਲੱਗੇ ਹੋਏ ਨੇ ਪੰਜਾਬ ਦੇ ਵਿੱਚ, ਇਸ਼ਤਿਹਾਰ ਦਿੱਤੇ ਜਾ ਰਹੇ ਨੇ ਅਖਬਾਰਾਂ ਦੇ ਵਿੱਚ, ਲੇਕਿਨ ਜ਼ਮੀਨੀ ਹਕੀਕਤ ਕੀ ਉਹ ਲਗਭਗ ਤੁਹਾਨੂੰ ਸਾਰਿਆਂ ਨੂੰ ਆਪ ਨੂੰ ਪਤਾ, ਕਿਉਂਕਿ ਆਪਾਂ ਤਾਂ ਹੰਢਾ ਰਹੇ ਨਾ ਤਹਿਸੀਲਾਂ ਵਿੱਚ, ਥਾਣਿਆਂ ਵਿੱਚ ਵਗੈਰਾ ਵਗੈਰਾ। ਲੇਕਿਨ ਇੱਕ ਭ੍ਰਿਸ਼ਟਾਚਾਰ ਦਾ ਬੜਾ ਪੁਖਤਾ ਮਸਲਾ ਅੱਜ ਤੁਹਾਡੇ ਧਿਆਨ ਵਿੱਚ ਮੈਂ ਲਿਆਉਣਾ ਚਾਹੁੰਦਾ ਵਾਂ। ਮੇਰੇ ਹਲਕੇ ਭੁਲੱਥ ਦਾ, ਬਲਕਿ ਪ੍ਰੋਪਰ ਭੁਲੱਥ ਦਾ ਇੱਕ ਨੌਜਵਾਨ ਆ, ਇਹਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਆ। ਇਹਦਾ ਨਾਮ ਹੈਗਾ ਜੋਧਬੀਰ ਸਿੰਘ। ਇਹ ਬੇਸਿਕਲੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਸੈਕਟਰੀ ਸੀਗਾ ਔਰ ਬਰਿਆਰ ਸਾਡਾ ਇੱਕ ਅ, ਪਿੰਡ ਹੈਗਾ ਹਲਕਾ ਭੁਲੱਥ, ਉੱਥੇ ਪੋਸਟਡ ਸੀਗਾ। ਇਹਨੇ ਪੱਚੀ ਫੈਬਰੂਰੀ ਨੂੰ ਇਸੇ ਹੀ ਭ੍ਰਿਸ਼ਟਾਚਾਰੀ ਸਿਸਟਮ ਤੋਂ, ਕਰਪਟ ਸਿਸਟਮ ਤੋਂ ਦੁਖੀ ਆ ਕੇ ਇਸ ਜੋਧਬੀਰ ਨੇ ਆਤਮ ਹੱਤਿਆ ਕਰ ਲਈ ਜੀ। ਬਿਲਕੁਲ ਸਿਰਫ ਕਰਪਸ਼ਨ ਦੇ ਇਸ਼ੂ ਤੋਂ ਆਣ ਕੇ ਤੰਗ, ਕਿਉਂਕਿ ਇੱਕ ਕੋਆਪਰੇਟਿਵ ਸੁਸਾਇਟੀ ਦੀ ਸੈਕਟਰੀ ਦੀ ਤੁਸੀਂ ਅੰ- ਅੰਦਾਜ਼ਾ ਲਾ ਸਕਦੇ, ਸੈਮੀ ਗਵਰਨਮੈਂਟ ਜੌਬ ਹੈਗਾ, ਨਾ ਤਾਂ ਇਹਦੇ ਚ ਕੋਈ ਪੈਨਸ਼ਨ ਹੈਗੀ ਆ ਤੇ ਤਨਖਾਹ ਵੀ ਨਾਰਮਲ ਸਧਾਰਨ ਜਿਹੀ ਹੈਗੀ ਆ, ਮਸੀਂ ਆਪਣਾ ਪਰਿਵਾਰ ਪਾਲਣ ਲਈ। ਔਰ ਪਰਿਵਾਰ ਕੌਣ ਹੈ ਇਹਦਾ? ਉਹਦੀ ਧਰਮ ਪਤਨੀ ਆ। ਬੇਟੇ, ਤੁਹਾਡਾ ਨਾਮ ਕੀ ਹੈ? ਵੰਦਨਾ। ਇਹਦੀ ਵਾਈਫ ਦਾ ਨਾਮ ਸੀ ਹੈ। ਇਹਦੇ ਦੋ ਬੱਚੇ ਨੇ, ਇੱਕ ਬੱਚਾ ਟਿਕ ਨਹੀਂ ਰਿਹਾ ਸੀਗਾ, ਦੋ ਬੇਟੀਆਂ ਹੀ ਆ ਸਿਰਫ। ਆ ਜੋਧਬੀਰ ਦੇ ਮਦਰ ਨੇ, ਉਹ ਅੱਗੇ ਉਹਨਾਂ ਦਾ ਇੱਕ ਬਹਿਨੋਈ ਹੈ। ਆ ਜੋਧਬੀਰ ਦਾ ਛੋਟਾ ਭਰਾ, ਬੇਟੇ ਤੇਰਾ ਨਾਮ ਕੀ ਆ? ਰਾਹੁਲ। ਇਹ ਇਹਦਾ ਛੋਟਾ ਭਰਾ ਵਾ ਔਰ ਨਾਲ ਅੱਗੇ ਸਾਡੇ ਭੁਲੱਥ ਦਾ ਬਹੁਤ ਹੋਣਹਾਰ ਇੱਕ ਪੱਤਰਕਾਰ ਵੀ ਕਹਿ ਸਕਦੇ ਹਾਂ, ਐਕਟਿਵਿਸਟ ਕਹਿ ਲਓ, ਸ਼ੁਭਮ ਅ, ਧਵਨ। ਔਰ ਉਹਦੇ ਨਾਲ ਅਗਲੇ ਪਾਸੇ ਅ, ਜਿਹੜਾ ਜੋਧਬੀਰ ਮਰਿਆ, ਉਹਦਾ ਇਹ ਬ੍ਰਦਰ ਇਨ ਲਾਅ, ਮਤਲਬ ਕਿ ਫੌਜ 'ਚ ਕੰਮ ਕਰਦਾ। ਕੁੱਲ ਮਿਲਾ ਕੇ ਮੈਂ ਕਹਿਣਾ ਚਾਹੁੰਦਾ ਕਿ ਗਰੀਬ ਪਰਿਵਾਰ ਸੀਗਾ, ਗਰੀਬ ਪਰਿਵਾਰ ਹੈ ਔਰ ਇਸ ਨੇ ਬਹੁਤ ਹਿੰਮਤ ਕਰਕੇ ਕਈ ਵਾਰੀ ਪ੍ਰਾਈਵੇਟ ਜੌਬਸ ਕੀਤੀਆਂ ਆਈਡੀਆ ਦੇ ਵਿੱਚ, ਵੋਡਾਫੋਨ 'ਚ ਵਗੈਰਾ ਵਗੈਰਾ। ਅਲਟੀਮੇਟਲੀ ਇੱਕ ਇਹਨੂੰ ਸੈਮੀ ਗਵਰਨਮੈਂਟ ਜੌਬ ਮਿਲ ਗਈ। ਤਾਂ ਹੁਣ ਹੋਇਆ ਕੀ ਕਿ ਜਿਹੜਾ ਕਰਪਟ ਸਿਸਟਮ ਸਾਡਾ ਇਸ ਵੇਲੇ ਚੱਲ ਰਿਹਾ, ਜਿਹੜੀ ਕਮਿਸ਼ਨ ਦਾ ਅਹ, ਕਾਰਵਾਈ ਚੱਲ ਰਹੀ ਆ, ਤੁਹਾਨੂੰ ਪਤਾ ਸਾਰਾ ਕੁਝ ਕਿ ਕੋਈ ਸੜਕ ਬਣਦੀ ਆ ਤੇ ਜੇਈ ਤੋਂ ਲੈ ਕੇ ਤੇ ਉੱਪਰ ਸੈਕਟਰੀ ਮਿਨਿਸਟਰ ਤੱਕ ਬਕਾਇਦਾ ਤੌਰ ਤੇ ਕੱਟ ਜਾਂਦਾ। ਇਰੀਗੇਸ਼ਨ 'ਚ ਕੋਈ ਕੰਮ ਹੁੰਦਾ ਦਰਿਆਵਾਂ 'ਚ ਤਾਂ ਉਹਦਾ ਬਕਾਇਦਾ ਤੌਰ ਤੇ ਬਿੱਲ ਜਦੋਂ ਬਣਦਾ, ਆਪੇ ਹੀ ਆਟੋਮੈਟਿਕਲੀ ਇਹਨਾਂ ਦੇ ਘਰਾਂ 'ਚ ਪੈਸੇ ਪਹੁੰਚ ਜਾਂਦੇ। ਥਾਣਿਆਂ ਵਿੱਚ ਜਿੰਨੀਆਂ ਪੋਸਟਿੰਗਸ ਨੇ ਪੁਲਿਸ ਵਾਲਿਆਂ ਦੀਆਂ, ਉਹ ਪੈਸੇ ਦੇ ਕੇ ਲੱਗ ਰਹੇ ਨੇ ਔਰ ਜਿਹੜੇ ਲੋਕਲ ਐਮਐਲਏਜ਼ ਤੇ ਜਿਹੜੇ ਸੋ ਕਾਲਡ ਹਲਕਾਏ ਹੋਏ ਇੰਚਾਰਜ ਨੇ, ਉਹਨਾਂ ਨੂੰ ਬਕਾਇਦਾ ਤੌਰ ਤੇ ਮਹੀਨਾ ਜਾਂਦਾ। ਸੇਮ ਤਹਿਸੀਲਾਂ ਦੇ ਵਿੱਚ ਹੈ। ਹੁਣ ਇਹ ਜਿਹੜਾ ਜੋਧਬੀਰ ਸੀਗਾ, ਇਹਦੀ ਸਮੱਸਿਆ ਆਈ ਕਿ ਇਹ ਇਹਦੇ ਤੇ ਦਬਾਅ ਪਾਇਆ ਜਾ ਰਿਹਾ ਸੀਗਾ, ਤੂੰ ਗਲਤ ਕੰਮ ਕਰ, ਤੂੰ ਗਲਤ ਮਤੇ ਪਾਸ ਕਰ, ਤੂੰ ਸ਼ੇਅਰ ਹੋਲਡਰਸ ਦੇ ਪੈਸਿਆਂ ਨਾਲ ਠੱਗੀ ਮਾਰ ਤੇ ਅਸੀਂ ਜਿਹੜਾ ਹੈਗਾ ਵਾ ਤੇਰੇ ਤੋਂ ਉਗਰਾਹੀ ਕਰਨੀ ਆ। ਆਹ ਸੁਸਾਈਡ ਨੋਟ ਦਿਖਾਇਓ ਜੀ ਇੱਕ ਮਿੰਟ ਸ਼ੁਭਮ। ਆਹ ਉਹਦਾ ਬਕਾਇਦਾ ਤੌਰ ਤੇ ਸੁਸਾਈਡ ਨੋਟ ਹੈ ਜੀ, ਤੁਸੀਂ ਦੇਖ ਸਕਦੇ ਹੋ। ਔਰ ਉਸਨੇ ਜਾਣ ਤੋਂ ਪਹਿਲਾਂ ਉੱਤੇ ਦੇਖੋ ਕੀ ਲਿਖਿਆ, ਆਈ ਲਵ you ਬੱਚਿਆਂ ਨੂੰ। ਔਰ ਇਹ ਚਾਰ ਪੰਜ ਸਫੇ ਦਾ ਉਹਦਾ ਸੁਸਾਈਡ ਨੋਟ ਹੈ ਔਰ ਇਹਦੇ ਵਿੱਚ ਉਹਨੇ ਬਕਾਇਦਾ ਤੌਰ ਤੇ ਇੱਕ ਲੱਖ ਤੀਹ ਹਜ਼ਾਰ ਰੁਪਇਆ ਆਪਣੇ ਹੱਥ ਨਾਲ ਲਿਖਿਆ ਹੈ। ਅਗਰ ਗਵਰਨਮੈਂਟ ਕਹਿੰਦੀ ਆ ਕਿ ਸੁਸਾਈਡ ਨੋਟ ਦੇ ਆਧਾਰ ਤੇ ਪਰਚਾ ਦਰਜ ਹੋਣਾ ਚਾਹੀਦਾ, ਉਹਨੇ ਆਪਣੇ ਨਾਮ ਆਪਣੇ ਹੱਥ ਨਾਲ ਲਿਖਿਆ ਕਿ ਇੱਕ ਗੁਰਵਿੰਦਰ ਸਿੰਘ ਐਫਐਸਓ ਹੈ, ਜਿਸ ਬੰਦੇ ਨੇ ਉਹਦੇ ਕੋਲ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਬਕਾਇਦਾ ਬਾਂਹ ਮਰੋੜ ਕੇ ਰਿਸ਼ਵਤ ਲਈ ਔਰ ਉਹਨੇ ਬੜਾ ਲੰਬਾ ਸਾਰੀ ਸਟੋਰੀ ਲਿਖੀ ਕਿ ਕਿਸ ਤਰ੍ਹਾਂ ਉਹਨੂੰ ਪ੍ਰੈਸ਼ਰਾਈਜ਼ ਕੀਤਾ ਗਿਆ, ਕਿਵੇਂ ਉਹਦੇ ਤੋਂ ਜਿਹੜੇ ਹੈਗੇ ਨੇ ਪੈਸੇ ਉਗਰਾਏ ਗਏ। ਅਲਟੀਮੇਟਲੀ ਉਹਦੇ ਤੇ ਮਾਨਸਿਕ ਤੌਰ ਤੇ ਇੰਨਾ ਦਬਾਅ ਪੈ ਗਿਆ that he had to end his life. ਜਦੋਂ ਉਹਨੇ ਦੇਖਿਆ ਕਿ ਕੋਈ ਹੋਰ ਰਾਹ ਨਹੀਂਗਾ, ਕੋਈ ਸੁਣਵਾਈ ਨਹੀਂ ਹੈ, ਕਿਸੇ ਸੁਪੀਰੀਅਰ ਆਫਸਰ ਨੇ ਉਹਦੀ ਕੋਈ ਗੱਲ ਨਹੀਂ ਸੁਣੀ, ਕਿਸੇ ਨੇ ਉਹਦੀ ਕੋਈ ਗੁਹਾਰ ਨਹੀਂ ਸੁਣੀ, ਉਹਨੇ ਆਪਣੀ ਜਾਨ ਜਿਹੜੀ ਸੀਗੀ ਉਹ ਸੁਸਾਈਡ ਕਰਕੇ ਤੇ ਆਪਣਾ ਆਪਣੀ ਜਾਨ ਖੁਦ ਲੈ ਲਈ ਔਰ ਉਹਦਾ ਮੌਤ ਹੋ ਗਈ। ਔਰ ਜਦੋਂ ਪੁਲਿਸ ਕੋ ਨੋਟਿਸ ਜਾਂਦਾ ਕੇਸ ਆ, ਐਫ ਆਈ ਆਰ ਉਹਨਾਂ ਨੇ ਦਰਜ ਕੀਤੀ, ਆਫ ਕੋਰਸ ਕਰਨੀ ਪੈਣੀ ਸੀ because suicide note ਸੀਗਾ, ਇੱਕ ਬੰਦਾ ਮਰਿਆ ਵਾ। ਬਟ ਜਿਹੜੀ ਇਹ ਹਾਸੋਹੀਣੀ ਗੱਲ ਹੈਗੀ ਆ ਕਿ ਪੱਚੀ ਫੈਬਰੂਰੀ ਦੀ ਐਫ ਆਈ ਆਰ ਤਾਂ ਦਰਜ ਕਰਤੀ ਪੁਲਿਸ ਸਟੇਸ਼ਨ ਭੁਲੱਥ ਵਿੱਚ, ਅੱਜ ਤੱਕ ਉਹ ਜਿਹੜੇ ਦੋ ਆਫਸਰਸ ਉਹਨੇ ਨਾਮਜ਼ਦ ਕੀਤੇ ਨੇ ਆਪਣੇ ਸੁਸਾਈਡ ਨੋਟ ਵਿੱਚ, ਦੋ ਬੰਦਿਆਂ ਦਾ ਨਾਮ ਲਿਖਿਆ ਵਾ ਔਰ ਗਵਾਹਾਂ ਦੇ ਵੀ ਨਾਮ ਲਿਖੇ ਨੇ ਕਿ ਫਲਾਣੇ ਫਲਾਣਿਆਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਮੇਰੇ ਤੋਂ ਇਹ ਪੈਸੇ ਉਗਰਾਏ ਗਏ ਔਰ ਮੈਨੂੰ ਗਲਤ ਕੰਮ ਕਰਨ ਦੇ ਉੱਤੇ ਮਜਬੂਰ ਕੀਤਾ ਜਾ ਰਿਹਾ ਸੀਗਾ। ਲੇਕਿਨ ਪੁਲਿਸ ਨੇ ਅੱਜ ਤੱਕ ਉਹ ਬੰਦੇ ਹਲੇ ਫੜੇ ਨਹੀਂਗੇ। ਕੱਲ ਇਹਦਾ ਭੋਗ ਸੀਗਾ, ਮੈਂ ਭੋਗ ਤੇ ਵੀ ਜਾ ਕੇ ਆਇਆ, ਸਾਰਾ ਪਿੰਡ ਇਕੱਠਾ ਹੋਇਆ ਹੋਇਆ ਸੀ ਭੁਲੱਥ ਦਾ, ਸਾਰੀ ਕੋਆਪਰੇਟਿਵ ਸੁਸਾਇਟੀ ਦੇ ਜਿਹੜੇ ਬੜੇ ਅੱਛੇ ਸੈਕਟਰੀਆਂ ਦੀ ਯੂਨੀਅਨ ਹੈਗੀ ਆ, ਉਹ ਸਾਰੇ ਆਏ ਸੀ। ਉਹਨਾਂ ਨੇ ਇਹਦੀਆਂ ਬੱਚੀਆਂ ਨੂੰ ਥੋੜਾ ਥੋੜਾ ਉਹਨਾਂ ਦੇ ਵਾਸਤੇ ਕੋਈ ਐਫ ਡੀ ਵਾਸਤੇ ਮਦਦ ਕਰਨ ਦਾ ਉਪਰਾਲਾ ਵੀ ਕੀਤਾ। ਗੁਰਦੁਆਰਾ ਸਾਹਿਬ ਦੇ ਵਿੱਚ ਪੂਰਾ ਇਕੱਠ ਸੀਗਾ। ਨਾ ਕਰਪਟ ਆਫਸਰਸ ਫੜੇ ਗਏ ਨੇ ਤੇ ਨਾ ਉਹਨਾਂ ਨੂੰ ਹਲੇ ਤੱਕ ਡਿਪਾਰਟਮੈਂਟ ਨੇ ਸਸਪੈਂਡ ਵੀ ਨਹੀਂ ਕੀਤਾ। ਫੜਨਾ ਤਾਂ ਬਹੁਤ ਦੂਰ ਦੀ ਗੱਲ ਹੈਗੀ ਆ। ਜਿਹੜੇ ਆਫਸਰਸ ਦੇ ਕਰਕੇ ਇਸ ਜੋਧਬੀਰ ਦੀ ਜਾਨ ਚਲੀ ਗਈ ਆ, ਉਸ ਹਲੇ ਉਹਨਾਂ ਕਰਪਟ ਆਫਸਰਸ ਨੂੰ ਮਹਿਕਮੇ ਚੋਂ ਸਸਪੈਂਡ ਨਹੀਂ ਕੀਤਾ ਗਿਆ। ਔਰ ਅਗਲੀ ਗੱਲ ਇੰਪੋਰਟੈਂਟ, ਤੁਸੀਂ ਬੀਐਨਐਸ ਜਿਹੜਾ ਹੈ ਸੈਕਸ਼ਨ ਇੱਕ ਸੌ ਅੱਠ ਲਾਤਾ, ਜਿਹੜਾ ਪਹਿਲਾਂ ਤਿੰਨ ਸੌ ਛੇ ਹੁੰਦਾ ਸੀ ਆਈਪੀਸੀ ਦਾ, ਕਿ ਮਤਲਬ ਅਬੈਟਮੈਂਟ ਟੂ ਸੁਸਾਈਡ, ਉਹਨੂੰ ਇੰਨਾ ਮਜਬੂਰ ਕੀਤਾ ਗਿਆ ਕਿ ਉਹਨੇ ਆਪਣੀ ਜਾਨ ਜਿਹੜੀ ਸੀ ਖੁਦ ਲੈ ਲਈ, ਆਤਮ ਹੱਤਿਆ ਕਰ ਲਈ। ਲੇਕਿਨ ਇਹਦੇ ਵਿੱਚ ਦੂਸਰਾ ਪੱਖ ਕੀ ਸੀ? ਭ੍ਰਿਸ਼ਟਾਚਾਰ ਕਰਕੇ ਕੀਤੀ ਆ, ਕਰਪਸ਼ਨ ਦਾ ਇਸ਼ੂ ਸੀ ਬਹੁਤ ਵੱਡਾ। ਉਹਨਾਂ ਦੋ ਆਫਸਰਸ ਤੇ ਪੀਸੀ ਐਕਟ ਨਹੀਂ ਲਾਇਆ ਗਿਆ ਹਲੇ ਤੱਕ, ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਨਾਲ ਲੱਗਣਾ ਚਾਹੀਦਾ ਵਾ। ਤੁਰੰਤ ਸਸਪੈਂਡ ਹੋਣੇ ਚਾਹੀਦੇ ਸੀਗੇ, ਨਾਲ ਦੀ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਸੀਗਾ, ਕਿਉਂਕਿ ਇਹ ਜਿਹੜਾ ਆਫੈਂਸ ਹੈ ਇਹਦੀ ਸਜ਼ਾ ਦਸ ਸਾਲ ਦੀ ਸਜ਼ਾ ਹੈ ਇਹਦੀ, ਔਰ ਜਦੋਂ ਦਸ ਸਾਲ ਦੀ ਸਜ਼ਾ ਵਾਲਾ ਆਦਮੀ ਦੀ ਲੋੜ ਹੋਵੇ ਤਾਂ ਫਿਰ ਪੁਲਿਸ ਨੂੰ ਕੋਈ ਨੋਟਿਸ ਨਹੀਂ ਦੇਣਾ ਪੈਂਦਾ। ਜਦੋਂ ਮੈਂ ਪੁਲਿਸ ਅਧਿਕਾਰੀਆਂ ਨਾਲ ਗੱਲ ਕਰਦੇ, ਕਹਿੰਦੇ ਜੀ ਅਸੀਂ ਕਰਾਂਗੇ ਗੱਲ ਜੀ, ਅਸੀਂ ਨੋਟਿਸ ਦਿਆਂਗੇ ਜੀ। ਮੇਰੀ ਆਪਣੇ ਜ਼ਿਲ੍ਹੇ ਦੇ ਐਸਐਸਪੀ ਨਾਲ ਵੀ ਗੱਲ ਕੀਤੀ, ਉਹਨਾਂ ਨੇ ਮੈਨੂੰ ਵੈਸੇ ਵਾਅਦਾ ਕੀਤਾ ਹੋਇਆ, I am waiting, ਕਿਉਂਕਿ ਕੱਲ ਭੋਗ ਪੈ ਕੇ ਹਟਿਆ। ਵੈਸੇ ਤਾਂ ਪੱਚੀ ਫਰਵਰੀ ਤੋਂ ਬਾਅਦ ਅੱਜ ਆਪਾਂ ਬੈਠੇ ਆ, ਸੱਤ ਮਾਰਚ ਵਿੱਚ ਬੈਠੇ ਆ, ਹੁਣ ਤੱਕ ਉਹ ਸਸਪੈਂਡ ਵੀ ਹੋ ਜਾਣੇ ਚਾਹੀਦੇ ਸੀ, ਗ੍ਰਿਫਤਾਰ ਵੀ ਹੋ ਜਾਣੇ ਚਾਹੀਦੇ ਸੀ, ਪੀਸੀ ਐਕਟ ਵੀ ਉਹਨਾਂ ਦੇ ਉੱਤੇ ਲੱਗ ਜਾਣਾ ਚਾਹੀਦਾ ਸੀਗਾ, ਲੇਕਿਨ ਕੁਝ ਵੀ ਨਹੀਂ ਹੋਇਆ।
ਔਰ ਜਦੋਂ ਮੇਰੇ ਵਰਗੇ ਬੰਦੇ ਨੂੰ ਗ੍ਰਿਫਤਾਰ ਕਰਨਾ ਹੁੰਦਾ ਇਸੇ ਪੁਲਿਸ ਨੇ, ਮੇਰੇ ਮੈਨੂੰ ਮੈਨੂੰ ਕੋਈ ਨੋਟਿਸ ਨਹੀਂ ਦਿੱਤਾ ਜਾਂਦਾ। ਮੇਰੇ ਘਰ ਅੰਦਰ ਵੜ ਕੇ, ਕੰਧਾਂ ਟੱਪ ਕੇ ਪੁਲਿਸ ਤੜਕੇ ਪੰਜ ਵਜੇ ਹਨੇਰੇ ਵਿੱਚ ਆਣ ਕੇ, ਮੇਰੇ ਬੈੱਡਰੂਮ ਤੱਕ ਆਣ ਕੇ ਮੈਨੂੰ ਗ੍ਰਿਫਤਾਰ ਕਰ ਸਕਦੀ ਆ, ਲੇਕਿਨ ਇਹਨਾਂ ਆਫਸਰਸ ਨੂੰ, ਕਿਉਂਕਿ ਇਹ ਜਿਹੜੇ ਆਫਸਰਸ ਆ Food and Civil Supplies Department ਦੇ ਆ ਨਾ, ਸੌਰੀ, ਕੋਆਪਰੇਟਿਵ ਡਿਪਾਰਟਮੈਂਟ ਦੇ ਨੇ ਨਾ, ਹੁਣ ਇਹਨਾਂ ਦੇ ਜਿਹੜਾ ਵੀ ਮਿਨਿਸਟਰ ਇੰਚਾਰਜ ਆ, I am very sure ਕਿ ਉਹ ਮਿਨਿਸਟਰ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਹੋਊਗੀ ਔਰ ਮਿਨਿਸਟਰ ਜਿਹੜਾ ਸਾਡੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਨੂੰ ਫੋਨ ਕਰਦਾ ਹੋਊਗਾ ਕਿ ਖਬਰਦਾਰ ਜੇ ਇਹਨਾਂ ਅਫਸਰਾਂ ਨੂੰ ਤੁਸੀਂ ਗ੍ਰਿਫਤਾਰ ਕੀਤਾ, ਔਰ ਇਹਨਾਂ ਨੂੰ ਲੀਵਰੇਜ ਦੇਣਗੇ, ਟਾਈਮ ਦੇਣਗੇ ਕਿ ਕਿਸੇ ਤਰੀਕੇ ਨਾਲ ਪਰਿਵਾਰ ਦੀ ਮਿੰਨਤ ਕੱਢ ਲਓ, ਇਹਨਾਂ ਨੂੰ ਲਾਲਚ ਦੇ ਦਿਓ, ਕੋਈ ਗਰੀਬ ਆਦਮੀ ਨੇ ਔਰ ਇਹਨਾਂ ਨੂੰ ਲੋੜ ਆ ਅੱਜ, ਇਹਦਾ ਇਹਦਾ ਤਾਂ ਸਹਾਰਾ ਹੀ ਕੋਈ ਨਹੀਂਗਾ। ਇਹਦੀਆਂ ਦੋ ਲੜਕੀਆਂ ਦੀ ਸ਼ਾਦੀ ਕੌਣ ਕਰੂਗਾ, ਇਹਨਾਂ ਨੂੰ ਪੜ੍ਹਾਊਗਾ ਕੌਣ ਜੀ? ਦੱਸੋ ਜ਼ਰਾ। ਇਹਨਾਂ ਕੋਲ ਨਾ ਕੋਈ ਜ਼ਮੀਨ ਆ, ਨਾ ਕੋਈ ਹੋਰ ਸਾਧਨ। ਇੱਕ ਆ ਛੋਟਾ ਭਰਾ ਹੈ ਵਿਚਾਰਾ, ਕਿੰਨੀ ਹਿੰਮਤ ਕਰ ਲੂਗਾ ਸਾਰੀ ਜ਼ਿੰਦਗੀ ਦੇ ਵਿੱਚ? ਇਸ ਲਈ ਉਹਨਾਂ ਨੂੰ ਵਕਤ ਦਿੱਤਾ ਜਾ ਰਿਹਾ। ਇੱਕ ਹੀਨੀਅਸ ਕ੍ਰਾਈਮ, ਇੱਕ ਸੁਸਾਈਡ ਮੈਟਰ, ਇੱਕ ਡੈਥ ਮੈਟਰ ਦੇ ਵਿੱਚ ਉਹਨਾਂ ਨੂੰ ਸਮਾਂ ਦਿੱਤਾ ਜਾ ਰਿਹਾ ਵਾ ਕਿ ਤੁਸੀਂ ਐਂ ਕਰੋ, ਕੋਈ ਚਿੰਤਾ ਨਹੀਂ ਗੀ, ਅਸੀਂ ਤੁਹਾਡਾ ਸਮਝੌਤਾ ਕਰਾ ਦਿਆਂਗੇ। ਔਰ ਇਹ ਬਹੁਤ ਸੀਰੀਅਸ ਇਸ਼ੂ ਆ ਕਰਪਸ਼ਨ ਦਾ, ਬਹੁਤ ਬਹੁਤ ਜ਼ਿਆਦਾ ਸੀਰੀਅਸ ਇਸ਼ੂ। ਇਹ ਐਸਟੈਬਲਿਸ਼ਡ ਇੱਕ ਸਿਸਟਮ ਹੈ, ਜਿਵੇਂ ਕਿ ਹੁਣ ਬੁਲਡੋਜ਼ਰ ਨਹੀਂ ਚਲਾ ਰਹੇ ਲੋਕਾਂ ਦੇ ਘਰਾਂ ਤੇ ਜਾ ਕੇ। ਬੁਲਡੋਜ਼ਰ ਚਲਾਉਣ ਤੋਂ ਪਹਿਲਾਂ ਹਲੇ ਉਹ ਬੰਦੇ ਗੁਨਾਹਗਾਰ ਐਸਟੈਬਲਿਸ਼ ਨਹੀਂ ਹੋਏ, ਉਹ ਸਾਬਤ ਨਹੀਂ ਹੋਏ ਹਲੇ, ਉਹਨਾਂ ਦੇ ਪਰਚੇ ਦਰਜ ਹੋ ਗਏ ਜੀ, ਇਹਦੇ ਤੇ ਤਿੰਨ ਐਫ ਐਨਡੀਪੀਐਸ ਦੇ ਪਰਚੇ, ਅਸੀਂ ਘਰ ਢਾਤਾ ਜੀ ਇਹਦਾ। ਹਾਲਾਂਕਿ ਉਹਨਾਂ ਨੂੰ ਹੋ ਸਕਦਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਉਹਨਾਂ ਨੂੰ ਬਰੀ ਕਰ ਦੇਵੇ, ਉਸ ਕੇਸ ਵਿੱਚ ਤਾਂ ਘਰ ਢਾਏ ਜਾ ਰਹੇ ਨੇ। ਇਹ ਐਸਟੈਬਲਿਸ਼ਡ ਕੇਸ ਹੈ ਜੋਧਬੀਰ ਦੀ ਆਤਮ ਹੱਤਿਆ ਦਾ, ਜਿਹਦੇ ਚ ਉਹਨੇ ਲਿਖ ਕੇ, ਹੁਣ ਜਿਹੜਾ ਬੰਦਾ ਘੱਟੋ ਘੱਟ ਜਦੋਂ ਸੁਸਾਈਡ ਕਰਦਾ ਉਦੋਂ ਤਾਂ ਝੂਠ ਬੋਲ ਕੇ ਨਹੀਂ ਨਾ ਜਾਊਗਾ ਭਗਵੰਤ ਸਿੰਘ ਮਾਨ ਜੀ, ਉਦੋਂ ਤਾਂ ਸੱਚ ਬੋਲ ਕੇ ਗਿਆ ਹੋਣਾ, ਕਿਉਂਕਿ ਉਹਦੇ ਸਾਹਮਣੇ ਤਾਂ ਮੌਤ ਦਿਸ ਰਹੀ ਸੀ ਉਹਨੂੰ। ਇਸ ਲਈ ਮੇਰੀ ਐਡਮਿਨਿਸਟ੍ਰੇਸ਼ਨ ਤੋਂ ਮੰਗ ਆ ਕਿ ਕਿਰਪਾ ਕਰਕੇ ਇਸ ਇਸ਼ੂ ਦੇ ਵਿੱਚ ਸਾਡੀ ਡਿਮਾਂਡ ਹੈਗੀ ਨੰਬਰ ਇੱਕ ਕਿ ਉਹ ਡਿਪਾਰਟਮੈਂਟ ਤੋਂ ਇਮੀਡੀਏਟਲੀ ਸਸਪੈਂਡ ਕੀਤੇ ਜਾਣ, ਨੰਬਰ ਦੋ ਉਹਨਾਂ ਜਿਹੜੇ ਕਰਪਟ ਆਫਸਰਸ ਨਾਮਜ਼ਦ ਕੀਤੇ ਨੇ ਸੁਸਾਈਡ ਨੋਟ ਵਿੱਚ, ਉਹਨਾਂ ਦੀ ਅਰੈਸਟ ਕੀਤੀ ਜਾਵੇ, ਤੇ ਨੰਬਰ ਤਿੰਨ ਉਹਨਾਂ ਦੇ ਉੱਤੇ Prevention of Corruption Act, P C Act, ਜਿਹੜਾ ਕਿ ਸਰਕਾਰੀ ਮੁਲਾਜ਼ਮਾਂ ਦੀ ਕਰਪਸ਼ਨ ਦੇ ਉੱਤੇ ਲੱਗਦਾ ਵਾ, ਉਹ ਲਾਇਆ ਜਾਵੇ। ਔਰ ਮੈਂ ਉਮੀਦ ਕਰਦਾ, ਮੈਂ ਵੇਟ ਕਰੂੰਗਾ, ਮੈਂ ਪੇਸ਼ੈਂਸ ਰੱਖਦਾ ਵਾਂ, ਪਰ ਜੇ ਤੁਸੀਂ ਨਹੀਂ ਕਰੋਗੇ ਤਾਂ ਫਿਰ ਅਸੀਂ ਇਹ ਭੁਲੱਥ ਦਾ ਜਿੰਨਾ ਇਹ ਸਾਡਾ ਇਹਨਾਂ ਦਾ ਚੌਗਿਰਦਾ ਹੈ, ਬਾਜ਼ਾਰ ਹੈ, ਅਸੀਂ ਸਾਨੂੰ ਮਜਬੂਰਨ ਭੁਲੱਥ ਦੇ ਥਾਣੇ ਦੇ ਮੂਹਰੇ ਧਰਨੇ ਦੇ ਵਿੱਚ ਜਾ ਕੇ ਬੈਠਣਾ ਪਵੇਗਾ। ਇਹ ਹੁਣ ਤੁਹਾਡੀ ਇੱਛਾ ਵਾ। ਔਰ ਭਗਵੰਤ ਮਾਨ, ਕੇਜਰੀਵਾਲ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਅਸੀਂ ਤਾਂ ਭ੍ਰਿਸ਼ਟਾਚਾਰ ਮੁਕਤ ਕਰ ਦਿਆਂਗੇ ਪੰਜਾਬ, ਔਰ ਤੁਸੀਂ ਜਿੰਨੇ ਮਰਜ਼ੀ ਦਾਅਵੇ ਕਰੀ ਚਲੋ, ਅੱਜ ਵੀ ਭ੍ਰਿਸ਼ਟਾਚਾਰ ਸਿਖਰਾਂ ਤੇ ਹੈ। ਇਹ ਤਾਂ ਮੈਂ ਹਲੇ ਸਿਰਫ ਜਿਹਨੂੰ ਕਹਿੰਦੇ ਅੰਗਰੇਜ਼ੀ 'ਚ ਕਿ ਟਿਪ ਆਫ the iceberg, ਇਹ ਮੈਂ ਤੁਹਾਡੇ ਸਾਹਮਣੇ ਇੱਕ ਉਦਾਹਰਨ ਲੈ ਕੇ ਆਇਆ। ਪਤਾ ਨਹੀਂ ਕਿੰਨੇ ਲਾਚਾਰ ਬੇਬਸ ਬੰਦੇ ਨੇ ਪੰਜਾਬ ਦੇ ਵਿੱਚ ਜਿਹੜੇ ਸ਼ਿਕਾਰ ਨੇ। ਔਰ ਤਹਿਸੀਲਾਂ ਦੇ ਵਿੱਚ ਭਗਵੰਤ ਮਾਨ ਘੁੰਮ ਕੇ ਗਿਆ ਨਾ ਦੋ ਤਿੰਨ ਤਹਿਸੀਲਾਂ ਵਿੱਚ, ਉਹ ਸਾਰਾ ਉਹ ਕੀ ਕਹਿੰਦੇ ਫੋਟੋ ਆਪ ਹੁੰਦਾ ਵਾ। ਉਹ ਪਹਿਲਾਂ ਸਿਖਾਇਆ ਹੁੰਦਾ ਬੰਦੇ ਨੇ ਕਿ ਤੂੰ ਆਣ ਕੇ ਕੀ ਕਹਿਣਾ ਕਿ ਬਹੁਤ ਬੱਲੇ ਬੱਲੇ ਹੋ ਰਹੀ ਤਹਿਸੀਲਾਂ ਵਿੱਚ ਜੀ ਸਾਡੇ ਤੋਂ। ਹਾਲਾਂਕਿ ਇੱਕ ਇੱਕ ਤਹਿਸੀਲ ਵਿੱਚ ਗਿਆ, ਇੱਕ ਔਰਤ ਪੈਸੇ ਦਾ ਇਲਜ਼ਾਮ ਲਾ ਰਹੀ ਸੀ ਕਿ ਪੜ੍ਹੀ ਲਿਖੀ ਔਰਤ ਸੀਗੀ, ਔਰ ਉਹ ਕਹਿ ਰਹੀ ਸੀ ਕਿ ਮੇਰੇ ਤੋਂ ਵੀਹ ਹਜ਼ਾਰ ਰੁਪਇਆ ਤਹਿਸੀਲਦਾਰ ਮੰਗਦਾ ਰਜਿਸਟਰੀ ਕਰਨ ਲਈ। ਉਹਦੀ ਗੱਲ ਹੀ ਨਹੀਂ ਸੁਣੀ ਭਗਵੰਤ ਮਾਨ ਨੇ। ਇਹੀ ਕਹੀ ਗਿਆ, ਤੁਹਾਡੇ ਕਾਗਜ਼ ਪੂਰੇ ਆ ਨਾ ਜੀ, ਤੁਹਾਡੇ ਕਾਗਜ਼ ਪੂਰੇ, ਕਾਗਜ਼ ਤਾਂ ਉਹਦੇ ਪੂਰੇ ਸੀਗੇ। ਇਹ ਨਹੀਂ ਉਹਨੇ ਕਿਹਾ ਕਿ ਬੁਲਾਓ ਉਸ ਤਹਿਸੀਲਦਾਰ ਨੂੰ ਔਰ ਫੇਸ ਟੂ ਫੇਸ ਲਾਈਵ ਦੇ ਵਿੱਚ ਤਹਿਸੀਲਦਾਰ ਤੇ ਉਹ ਔਰਤ ਨੂੰ ਕਰਾਉਂਦਾ ਤੇ ਮੌਕੇ ਤੇ ਉਹਨੂੰ ਸਸਪੈਂਡ ਕਰਦਾ, ਫਿਰ ਤਾਂ ਅਸੀਂ ਮੰਨਦੇ ਕਿ ਉਹ ਤੇਰਾ ਐਕਸ਼ਨ ਹੈਗਾ। ਜਿੰਨਾ ਤਹਿਸੀਲਦਾਰਾਂ ਦੀ ਰੀਸ਼ਫਲ ਹੋਈ ਆ, ਸਾਰੀ ਬੋਗਸ ਹੈਗੀ ਆ। ਔਰ ਜਿਹੜਾ ਤਹਿਸੀਲਦਾਰਾਂ ਦੇ ਖਿਲਾਫ ਵਿਜੀਲੈਂਸ ਰਿਪੋਰਟ ਪੈਂਡਿੰਗ ਹੈ ਗਵਰਨਮੈਂਟ ਕੋਲ, ਉਸ ਵਿਜੀਲੈਂਸ ਨੇ ਕਹਿ ਦਿੱਤਾ ਸੀ ਕਿ ਅਠਤਾਲੀ ਤਹਿਸੀਲਦਾਰ ਮੋਸਟ ਕਰਪਟ ਨੇ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਇਆ। ਉਹੀ ਤਹਿਸੀਲਦਾਰ ਤਹਿਸੀਲਾਂ ਦੇ ਵਿੱਚ ਲੱਗੇ ਹੋਏ ਨੇ। ਸੋ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਆ। ਮੈਂ ਭੁਲੱਥ ਦੇ ਲੋਕਾਂ ਨੂੰ ਕਹੂੰਗਾ ਕਿ ਅਗਰ ਕਿਸੇ ਨਾਲ ਵੀ ਕੋਈ ਇਦਾਂ ਦੀ ਜ਼ਿਆਦਤੀ ਹੋ ਰਹੀ ਇੱਥੇ, ਮੈਂ ਤੁਹਾਡੇ ਨਾਲ ਖੜਦਾ ਵਾਂ।